I don't know ਮੇਰੇ ਅਕਾਊਂਟ ਨਾਲ ਕੌਣ ਕੱਲ੍ਹ ਦਾ ਪੰਗੇ ਲੈ ਰਿਹਾ, ਠੀਕ ਆ? ਕਿਸੇ ਨੇ ਮੇਰਾ ਅਕਾਊਂਟ ਹੈਕ ਕਰਤਾ ਹੈ ਯਾਰ, ਤੁਸੀਂ ਕਿੰਨੇ ਫੁੱਦੂ ਆ। ਉਹ ਮੈਨੂੰ ਕਹਿੰਦਾ ਮੈਂ ਆਪਣਾ ਇੰਸਟਾਗ੍ਰਾਮ ਬੰਦ ਕਰ ਦੇ, ਮੈਂ ਇੰਸਟਾਗ੍ਰਾਮ ਨਹੀਂ ਬੰਦ ਕੀਤਾ। ਉਹ ਬੰਦੇ ਮੇਰਾ ਅਕਾਊਂਟ ਹੈਕ ਕਰਤਾ, ਠੀਕ ਆ? ਜਿਹੜਾ ਕਿ
ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਵੀਂ ਵੀਡੀਓ। ਤਾਂ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ Deep matharu ਤੇ ਸੰਦੀਪ, ਖੁਸ਼ਖਬਰੀ ਉਹਨਾਂ ਨੂੰ ਚਾਹਣ ਵਾਲਿਆਂ ਲਈ, ਸੰਦੀਪ ਜਿਹੜੀ ਹੈਗੀ ਆ ਆਪਣੇ ਘਰ ਵਾਪਸ ਜਾ ਚੁੱਕੀ ਆ। ਫੋਕੀ ਜੀ, ਝੂਠੀ ਜੀ ਹਾਈਪ ਕ੍ਰੀਏਟ ਕਰਨ ਦੇ ਵਾਸਤੇ ਕੰਟਰੋਵਰਸੀ ਦੇ ਕਰਕੇ ਜਿਹੜਾ ਸੀਗਾ ਇਹ ਸਾਰਾ ਡਰਾਮਾ ਕ੍ਰੀਏਟ ਕੀਤਾ ਗਿਆ ਸੀ। ਆਖਿਰਕਾਰ ਦੀਪ ਨੇ ਉਹਨੂੰ ਜਿਹੜਾ ਹੈਗਾ ਉਹਦੀ ਮਤਲਬ ਕਿ ਸਿੰਪੈਥੀ ਕਾਰਡ ਕਹਿ ਸਕਦੇ ਆਪਾਂ ਖੇਡ ਕੇ, ਠੀਕ ਹੈ। ਹੁਣ ਉਹਦਾ ਐਕਸੀਡੈਂਟ ਹੋਇਆ, ਪਹਿਲਾਂ ਮੰਮੀ ਬਿਮਾਰ ਸੀ, ਉਹਦੇ ਵਲੌਗਸ ਪਾਏ ਗਏ, ਮੰਮੀ ਐਡਮਿਟ ਸੀ। ਤਾਂ ਇਹ ਚੀਜ਼ਾਂ ਕਰਨ ਤੋਂ ਬਾਅਦ ਆਖਿਰਕਾਰ ਜਦੋਂ ਮਾਂ ਦੇ ਬਿਮਾਰ ਹੋਣ ਦੀ ਖਬਰ ਸੁਣ ਕੇ ਵਾਪਸ ਨਾ ਆਈ ਤਾਂ ਫਿਰ ਉਹਨੂੰ ਆਉਣਾ ਹੀ ਪਿਆ। ਮੈਂ ਤਾਂ ਇਹਦੇ ਵਿੱਚ ਚਲੋ ਸਮਝਦਾਰੀ ਸਮਝਾਂਗੀ। ਸੰਦੀਪ ਨੇ ਪਹਿਲਾਂ ਚੈਨਲ ਬਣਾ ਲਿਆ, ਹੁਣ ਉਹਦੇ ਚੈਨਲ ਤੇ ਹਾਲੇ ਤੱਕ ਕੋਈ ਉਸ ਤੋਂ ਬਾਅਦ ਵੀਡੀਓ ਨਹੀਂ ਪਈ, ਕਿਉਂਕਿ ਲੋਕਾਂ ਨੇ ਜਦੋਂ ਸਵਾਲ ਕਰਨੇ ਸ਼ੁਰੂ ਕੀਤੇ ਤਾਂ ਲੋਕਾਂ ਦੇ ਸਵਾਲਾਂ ਦਾ ਉਹਦੇ ਕੋਲ ਜਵਾਬ ਨਹੀਂ ਸੀ, ਤੇ ਮੈਨੂੰ ਲੱਗਦਾ ਵੀ ਉਹਨੇ ਲੋਕਾਂ ਨੂੰ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਵੀ ਨਹੀਂ ਸਮਝਿਆ, ਕਿਉਂਕਿ ਉਹ ਸ਼ਾਇਦ ਇਸ ਮੈਟਰ ਨੂੰ ਸੋਸ਼ਲ ਮੀਡੀਆ ਤੇ ਨਹੀਂ ਲੈ ਕੇ ਆਉਣਾ ਚਾਹੁੰਦੀ ਸੀ। ਪਰ ਉਹਦਾ ਭਰਾ ਜਿਹੜਾ ਹੈਗਾ, ਕਹਿੰਦੇ ਹੁੰਦੇ ਆ ਨਾ ਵੀ ਆਪਾਂ ਕਹਿੰਦੇ ਹੁੰਦੇ ਆ ਨਾ ਵੀ ਜਿਵੇਂ ਹਿੰਦੀ ਦੇ ਵਿੱਚ ਇੱਕ ਕਹਾਵਤ ਆ, ਬਹਿਤੀ ਗੰਗਾ ਮੇ ਹਾਥ ਧੋਨੇ ਚਾਹੀਏ, ਹੈ ਨਾ। ਤੇ ਉਹਦੇ ਭਰਾ ਨੂੰ ਐਵੇਂ ਆ ਕਿ ਮਤਲਬ ਜਿਵੇਂ ਚੱਲੀ ਜਾਂਦਾ ਸਿਸਟਮ, ਤੇ ਮੈਂ ਜਿਹੜਾ ਹੈਗਾ ਆਪਣੇ ਵਲੌਗ ਦੇ ਵਿੱਚ ਪੂਰੀ ਅਪਡੇਟ ਦੇ ਕੇ ਥੰਬਨੇਲ ਵੀ ਪਿਛਲੇ ਕੁਝ ਦਿਨਾਂ ਤੋਂ ਜਦੋਂ ਦੀ ਸੰਦੀਪ ਰੁੱਸ ਕੇ ਆਈ ਆ, ਉਹ ਉਹਨਾਂ ਦੇ ਉੱਪਰ ਹੀ ਪਾਉਂਦਾ। ਤਾਂ ਉਹਨੇ ਹੀ ਹੁਣ ਜਿਹੜਾ ਹੈਗਾ ਲੋਕਾਂ ਦੇ ਸਾਹਮਣੇ ਇਹ ਦੱਸਿਆ ਗਿਆ ਨਾ ਤਾਂ Deep matharu ਨੇ ਪਿਛਲੇ 7 ਦਿਨਾਂ ਤੋਂ ਕੋਈ ਅਪਡੇਟ ਦਿੱਤੀ ਆ ਕਿ ਜਿਹੜਾ ਹੈਗਾ ਉਹਦੀ ਭੈਣ ਦਾ ਕੰਪਰੋਮਾਈਜ਼ ਹੋ ਚੁੱਕਿਆ ਉਹਨਾਂ ਦੇ ਪ੍ਰਾਹੁਣੇ ਦੇ ਨਾਲ। ਰਾਤ ਨੂੰ 10 ਵਜੇ ਤੱਕ ਤਕਰੀਬਨ ਇਹ ਫੈਸਲਾ ਕੀਤਾ ਗਿਆ, ਡੈਡੀ ਨਾਲ ਗੱਲ ਹੋਈ, ਡੈਡੀ ਵਰਗੇ ਗਏ ਤੇ 12, 12:30 ਵਜੇ ਜਿਹੜਾ ਹੈਗੇ ਆ ਉਹ ਗੱਡੀ ਤੇ ਰਾਤ ਨੂੰ ਹੀ ਸੰਦੀਪ ਨੂੰ ਲੈਣ ਆ ਗਏ, ਕਿਉਂਕਿ ਉਹਨਾਂ ਨੂੰ ਵਿਸ਼ਵਾਸ ਨਹੀਂ ਸੀਗਾ, ਇਹੀ ਕਹੂੰਗੀ ਮੈਂ, ਵਿਸ਼ਵਾਸ ਨਹੀਂ ਸੀ ਕਿ ਤੜਕੇ ਨੂੰ ਕਿਤੇ ਫੇਰ ਉਹ ਮੁੱਕਰ ਜੇ, ਇਸ ਕਰਕੇ ਉਹ ਰਾਤੋਂ ਰਾਤ ਉਹਨੂੰ ਜਿਹੜਾ ਹੈਗਾ ਉੱਥੇ ਲੈ ਗਏ। ਤਾਂ ਦੋ ਤਰ੍ਹਾਂ ਦੇ ਕਾਰਡ ਖੇਡਣ ਦੀ ਕੋਸ਼ਿਸ਼ ਕੀਤੀ ਗਈ। ਪਹਿਲਾਂ ਤਾਂ ਆਪਣੀ ਮਾਤਾ ਦੇ ਕਰਕੇ, ਤਾਂ ਉਹਨੇ ਮਾਤਾ ਦੀ ਜਿਹੜੀ ਹੈਗੀ ਆ ਇਗਨੋਰ ਕੀਤਾ ਜੋ ਵੀ ਸੀ, ਹਨਾ, ਵੀ ਐਡਮਿਟ ਆ, ਉਹਦਾ ਪਤਾ ਲੈਣ ਤੱਕ ਨਹੀਂ ਗਈ। ਹੁਣ ਜਿਹੜਾ ਹੈਗਾ ਦੀਪ ਦੇ ਐਕਸੀਡੈਂਟ ਹੋਣ ਤੋਂ ਬਾਅਦ ਉਹਨਾਂ ਨੇ ਉਹਨੂੰ ਵੀਡੀਓਜ਼ ਸ਼ੇਅਰ ਕੀਤੀਆਂ, ਵਲੌਗ ਪਾਇਆ, ਤਾਂ ਚਲੋ ਉਹਨਾਂ ਦੇ ਵਿੱਚ ਕੰਪਰੋਮਾਈਜ਼ ਹੋ ਗਿਆ। ਮੈਂ ਤੁਹਾਨੂੰ ਅੱਗੇ ਵੀਡੀਓ ਦਿਖਾਉਂਦੀ ਹਾਂ ਉਹਦੇ ਭਰਾ ਨੇ ਕੀ ਕਿਹਾ। ਰਾਤੇ ਰਾਤ ਸੰਦੀਪ ਨੂੰ ਆ ਕੇ ਜਿਹੜਾ ਹੈਗਾ 10 ਵਜੇ ਇਹਨਾਂ ਦਾ ਸਮਝੌਤਾ ਹੋਇਆ ਤੇ 12, 12:30 ਵਜੇ ਦੇ ਵਿੱਚ ਵਿੱਚ ਉਹ ਆ ਕੇ ਉਹਨੂੰ ਉਹਦੇ ਪੇਕਿਆਂ ਤੋਂ ਆਪਣੇ ਘਰ ਲੈ ਗਿਆ। ਤਾਂ ਦੀਪ ਦੇ ਜਿਹੜਾ ਹੈਗਾ ਰੀੜ੍ਹ ਦੀ ਹੱਡੀ ਦੇ ਵਿੱਚ ਕੁਝ ਪ੍ਰੋਬਲਮ ਆਈ ਹੈ, ਇਹ ਵੀ ਉਹਨੇ ਦੱਸਿਆ। ਆ ਦੇਖਿਓ ਜ਼ਰਾ।
ਤੇ ਸੋ ਅੱਜ ਕੁਝ ਕੁ ਕਲਿੱਕਾਂ ਹੈਗੀਆਂ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗਾ ਤੇ ਉਹ ਮੈਂ ਲਾਉਣਾ ਹੁਣੇ ਕਲਿੱਕਾਂ। ਤੇ ਐਤਵਾਰ ਰਾਤ ਨੂੰ ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਆਪਸ ਵਿੱਚ, ਦੀਪ ਦਾ ਤੇ ਸੰਦੀਪ ਦਾ। ਤੇ ਫਿਰ ਸੰਦੀਪ ਨੇ ਮਤਲਬ ਡੈਡੀ ਹੁਣੀ ਉੱਧਰ ਹੀ ਗਏ ਸੀ, ਵੱਡੀ ਦੀਦੀ ਹੁਣਾਂ ਵੱਲ ਹੀ ਗਏ ਹੋਏ ਸੀ।
ਸਹੀ ਹੈ, ਸੁਣੀ ਚੱਲਿਓ।
ਤੇ ਸੰਦੀਪ ਨੇ ਫਿਰ ਡੈਡੀ ਹੁਣਾਂ ਨਾਲ ਗੱਲਬਾਤ ਕੀਤੀ ਵੀ ਇੱਦਾਂ ਦਾ ਠੀਕ ਆ, ਮੈਂ ਹੁਣ ਮਤਲਬ ਜੋ ਵੀ ਸਾਡੀ ਗੱਲ ਹੈ ਕਲੀਅਰ ਹੋ ਗਈ ਹੈ ਤੇ ਤੁਸੀਂ ਡੈਡੀ ਹੁਣ ਮੈਨੂੰ ਭੇਜ ਦਿਓ। ਤੇ ਫਿਰ ਡੈਡੀ ਉਹਨਾਂ ਨਾਲ ਗੱਲਬਾਤ ਕਰਕੇ ਤੇ ਫਿਰ ਉਹ ਰਾਤ ਨੂੰ ਲਗਭਗ ਇਹਨਾਂ ਦੀ 10 ਕੁ ਵਜੇ ਇਹਨਾਂ ਦਾ ਕੰਪਰੋਮਾਈਜ਼ ਹੋਇਆ ਹੋਣਾ, ਤੇ 10 ਵਜੇ ਕੰਪਰੋਮਾਈਜ਼ ਹੋਇਆ ਤੇ ਨਾਲ ਫਿਰ ਇਹ ਨਾਲ ਹੀ ਇਹਨਾਂ ਨੇ ਡੈਡੀ ਨਾਲ ਗੱਲ ਕਰਾਤੀ ਆ ਦੀਪ ਦੀ।
ਸੁਣ ਸਕਦੇ ਹੋ ਤੁਸੀਂ, ਦੇਖੀ ਚੱਲੋ।
ਤੇ ਫਿਰ ਡੈਡੀ ਨਾਲ ਗੱਲਬਾਤ ਕਰਕੇ ਤੇ ਫਿਰ ਰਾਤ ਦੇ ਲਗਭਗ 12, 12:30 ਵਜੇ ਤੱਕ ਮਤਲਬ ਆ ਗਏ ਸੀ ਬਟਾਲੇ ਤੋਂ ਲੈਣ ਵਾਸਤੇ ਤੇ ਰਾਤੋਂ ਰਾਤ ਹੀ ਲੈ ਗਏ।
ਤਾਂ ਤੁਸੀਂ ਸੁਣ ਲਿਆ ਕਿ ਉਹਦੇ ਭਰਾ ਦਾ ਕੀ ਕਹਿਣਾਗਾ।
ਮੈਂ ਉੱਥੇ ਹੈਗਾ ਨਹੀਂ।
ਹਾਲਾਂਕਿ ਜਿਹੜਾ ਹੈਗਾ ਵੀ ਉਹ Deep matharu ਨੇ ਕੋਈ ਵੀ ਵੀਡੀਓ ਨਹੀਂ ਪਾਈ ਉਸ ਤੋਂ ਬਾਅਦ, ਤੇ ਨਾ ਹੀ ਕੋਈ ਸੰਦੀਪ ਹਰਗੁਣ ਵਾਲੇ ਚੈਨਲ ਦੇ ਉੱਪਰ ਉਹਨੇ ਕੋਈ ਵੀ ਅਪਡੇਟ ਦਿੱਤੀ ਹੈ। ਤਾਂ ਵੇਟ ਕਰਦੇ ਉਹਨਾਂ ਦੀ ਨਵੀਂ ਵੀਡੀਓ ਦਾ। ਆਪਾਂ ਤਾਂ ਇੱਕ ਤਰਫੋਂ ਤੋਂ ਚਲੋ ਜੋ ਵੀ ਹੈ, ਕਿਸੇ ਵੀ ਧੀ ਦਾ ਘਰ ਉੱਜੜਨਾ ਨਹੀਂ ਚਾਹੀਦਾ। ਮੈਂ ਤਾਂ ਇਹੀ ਕਹਿੰਦੀ ਆ ਵੀ ਚਲੋ ਜੋ ਵੀ ਹੋਇਆ ਵਧੀਆ ਹੋਇਆ ਕਿ ਉਹ ਆਪਣੇ ਘਰ ਚਲੀ ਗਈ, ਕਿਉਂਕਿ ਵਿਆਹ ਤੋਂ ਬਾਅਦ ਧੀਆਂ ਆਪਣੇ ਘਰ ਹੀ ਚੰਗੀਆਂ ਲੱਗਦੀਆਂ ਨੇ। ਮੈਂ ਵੀਡੀਓਜ਼ ਅਕਸਰ ਪਾਉਂਦੀ ਹੁੰਦੀ ਆ ਕਿ ਕਰਮਾਂ ਵਾਲੇ ਹੁੰਦੇ ਨੇ ਉਹ ਜਿਨ੍ਹਾਂ ਦੇ ਲੜਾਈ ਝਗੜੇ ਦੇ ਸਮਝੌਤੇ ਈਜ਼ੀਲੀ ਹੋ ਜਾਂਦੇ ਨੇ, ਵਰਨਾ ਧੀਆਂ ਨੂੰ ਘਰ ਪਾਉਣਾ ਬਹੁਤ ਔਖਾ। ਤੇ ਮੈਂ ਇਹੀ ਕਹੂੰਗੀ ਵੀ ਕਦੇ ਕਿਸੇ ਦੀ ਧੀ ਵਾਪਸ ਵਿਆਹ ਤੋਂ ਬਾਅਦ ਆਪਦੇ ਘਰ ਨਾ ਬੈਠੇ, ਕਿਉਂਕਿ ਧੀ ਦੇ ਲਈ ਵੀ ਔਖਾ ਹੋ ਜਾਂਦਾ ਤਾਨੇ ਮਿਹਣੇ ਬਰਦਾਸ਼ਤ ਕਰਨੇ, ਤੇ ਮਾਂ ਪਿਓ ਦੇ ਲਈ ਵੀ ਔਖਾ ਹੋ ਜਾਂਦਾ ਇਹ ਦੁੱਖ ਦੇਖਣਾ। ਬਹੁਤ ਵੱਡਾ ਦੁੱਖ ਹੁੰਦਾ ਜਦ ਇੱਕ ਧੀ ਵਿਆਹ ਤੋਂ ਬਾਅਦ ਵਾਪਸ ਆਪਦੇ ਪੇਕੇ ਘਰ ਰਵੇ ਤਲਾਕ ਤੋਂ ਬਾਅਦ। ਤਾਂ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਪਿਛਲੀ ਵੀਡੀਓ ਦੇ ਵਿੱਚ ਵੀ ਮੈਂ ਦੱਸਿਆ ਸੀ ਕਿ ਗਲਤ ਚੀਜ਼ਾਂ ਦਾ ਨੰਗਪੁਣਾ ਦਿਖਾਉਣ ਦਾ, ਲੱਚਰਤਾ ਨੂੰ ਪ੍ਰਮੋਟ ਕਰਨ ਦਾ, ਜਿਹੜਾ ਆ vloggers, ਕੁਝ ਕੁ vloggers ਜਿਹੜੇ ਗੰਦ ਪਾਉਂਦੇ ਨੇ, ਉਹਨਾਂ ਨੂੰ ਦੇਖ ਕੇ ਬੱਚਿਆਂ ਤੇ ਕੀ ਅਸਰ ਪੈਂਦਾ। ਆਹ ਦੇਖਿਓ ਜ਼ਰਾ ਵੀਡੀਓ, ਮੈਂ ਸਾਈਡ ਤੇ ਲਾਉਣੀ ਆ। ਆਹ ਬੱਚੀ ਦੇ ਤੁਸੀਂ ਐਕਸਪ੍ਰੈਸ਼ਨਸ ਨੋਟ ਕਰ ਲਿਓ, ਬੱਚੀ ਦਾ ਤੁਸੀਂ ਦੇਖ ਲਿਓ ਵੀ ਐਕਸਪ੍ਰੈਸ਼ਨਸ ਕਿੱਦਾਂ ਕਰ ਰਹੀ ਹੈ, ਕਿਵੇਂ ਕਰ ਰਹੀ ਹੈ, ਹਨਾ। ਤੁਸੀਂ ਦੇਖ ਸਕਦੇ ਹੋ ਵੀ ਇਹ ਗਲਤ ਚੀਜ਼ਾਂ ਨੂੰ ਦੇਖਣ ਦਾ ਹੀ ਅਸਰ ਆ। ਇਹਨਾਂ ਚੀਜ਼ਾਂ ਨੂੰ ਜੇ ਆਪਾਂ ਦੇਖਣਾ ਬੰਦ ਕਰਾਂਗੇ ਨਾ, ਫੇਰ ਹੀ ਆਪਣੇ ਬੱਚੇ ਬਚਣਗੇ। ਇਹ ਕਿਸੇ ਨਾ ਕਿਸੇ ਦੀ ਬੱਚੀ ਆ, ਕੱਲ੍ਹ ਨੂੰ ਇਹਦੀ ਥਾਂ ਤੇ ਆਪਣੇ ਚੋਂ ਵੀ ਕਿਸੇ ਦਾ ਬੱਚਾ ਹੋ ਸਕਦਾ ਇੱਦਾਂ ਦਾ। ਇਹ ਸਾਰੀਆਂ ਚੀਜ਼ਾਂ ਦੇਖ ਕੇ ਜਿਹੜੀਆਂ ਚੀਜ਼ਾਂ ਬੱਚਾ ਦੇਖੂਗਾ ਉਹਦੇ ਤੇ ਉੱਦਾਂ ਦਾ ਹੀ ਪ੍ਰਭਾਵ ਪਊਗਾ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਤਾਂ ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਵੀ ਦੁਨੀਆ ਨਾ ਐਡੀ ਕੁ ਗਿਰੀ ਹੋਈ ਆ, ਮਤਲਬ ਲੋਕ ਐਡੇ ਕੁ, ਕੁਛ ਕੁ ਲੋਕ ਐਡੇ ਕੁ ਗਿਰੇ ਹੋਏ ਨੇ ਨਾ ਵੀ ਚੰਦ ਵਿਊਆਂ ਦੀ ਖਾਤਰ, ਚੰਦ ਪੈਸਿਆਂ ਦੀ ਖਾਤਰ, ਮਤਲਬ ਨਾ ਵੀ ਕੀ ਕਵਾਂ ਮੈਂ, ਐਡੇ ਸੂਕਲੇ ਕੰਮ ਕਰਦੇ ਨੇ। ਆ ਮੈਂ ਸਾਈਡ ਤੇ ਨਾ ਇੱਕ ਵੀਡੀਓ ਕਲਿੱਪ ਲਾਉਣੀ ਆ, ਤੁਸੀਂ ਦੇਖਿਓ। ਮੈਂ ਮਾਫੀ ਚਾਹੁੰਦੀ ਹਾਂ ਮੈਂ ਇੱਦਾਂ ਦੀ ਕਲਿੱਪ ਐਡ ਕਰ ਰਹੀ ਹਾਂ, ਪਰ ਤੁਸੀਂ ਦੇਖੋ ਹਨਾ ਵੀ ਇਹਦੇ ਤੇ ਕਿੰਨੇ ਵਿਊਜ਼ ਆਏ ਨੇ। ਕਿਤੇ ਨਾ ਕਿਤੇ ਨਾ ਇਹ ਚੀਜ਼ ਸਹੀ ਹੈ ਜਿਹੜੀ ਕਹੀ ਗਈ ਸੀ ਵੀ ਇਹੋ ਜਿਹੇ ਲੋਕਾਂ ਨੂੰ ਆਪਾਂ ਲੋਕ ਦੇਖਦੇ ਹਾਂ, ਇਸ ਕਰਕੇ ਇਹਨਾਂ ਦੀ ਸ਼ਹਿ ਵੱਧਦੀ ਹੈ। ਜੇ ਆਪਾਂ ਇਹਨਾਂ ਦੀਆਂ ਵੀਡੀਓਜ਼ ਤੇ ਵਿਊਜ਼ ਆਪਣੇ ਆਪਾਂ ਨਾ ਦੇਖੀਏ, ਇਹਨਾਂ ਤੇ ਵਿਊ ਘੱਟ ਆਉਣ, ਤਾਂ ਓਬਵੀਅਸ ਆ ਇਹੋ ਜਿਹੀ ਚੀਜ਼ ਨਾ ਪਾਉਣ। ਆਪਾਂ ਚੰਗੀਆਂ ਚੀਜ਼ਾਂ ਨੂੰ ਦੇਖੀਏ ਤਾਂ ਲੋਕ ਚੰਗੀ ਚੀਜ਼ ਪਾਉਣ।
ਹੁਣ ਤੁਸੀਂ ਦੇਖ ਸਕਦੇ ਹੋ ਹਨਾ ਵੀ ਇਹ ਕਿੱਡੀ ਕੁ ਭਦਰਕਾਰੀ ਦੀ ਗੱਲ ਆ ਵੀ ਪੈਰ ਦੇ ਉੱਪਰ ਸੌਸ ਡੋਲ ਕੇ ਹਨਾ ਤੇ ਉਹਨੂੰ ਮਤਲਬ ਕਿ ਉਹਦੇ ਉੱਪਰ ਖਾਈ ਜਾ ਰਿਹਾ ਲਗਾ ਕੇ ਤੇ ਉਹਨੂੰ ਚੱਟੀ, ਮਤਲਬ ਕਿੰਨਾ ਘਟੀਆ ਬੰਦਾ ਮੈਂ ਇਹਨੂੰ ਕਹੂੰਗੀ। ਤੇ ਸਭ ਤੋਂ ਘਟੀਆ ਉਹਦੀ ਵਾਈਫ ਆ ਉਹ ਵੀ ਜਿਹੜੀ ਇੱਦਾਂ ਹਰਕਤ ਉਹਨੂੰ ਕਰਨ ਦੇ ਰਹੀ ਹੈ। ਕਾਹਦੀ ਖਾਤਰ? ਵਿਊ ਦੀ ਖਾਤਰ। ਮਤਲਬ ਦੁਨੀਆ ਦੀ ਆਹ ਜਿਹੜੀ ਦਿਮਾਗ ਦੇ ਵਿੱਚ ਹੈ ਨਾ ਸਿਰਫ ਇੱਕ ਹੀ ਚੀਜ਼ ਬੈਠੀ ਹੋਈ ਆ ਕਿ ਅਸੀਂ ਫੇਮਸ ਕਿੱਦਾਂ ਹੋਣਾ। ਇੱਕ ਨਾ ਹੁਣ ਮਤਲਬ ਜਿੱਦਾਂ ਰੋਮੀ ਵੀਰ ਜੀ ਗਏ ਸੀਗੇ, ਇੱਕ ਉਹ ਸੀਗੇ ਦੋ ਕਪਲ ਗੰਦ ਪਾਉਂਦੇ ਸੀ, ਜਿਹੜੀ ਮੈਂ ਪਿੱਛੇ ਜਿਹੇ ਇੱਕ ਵੀਡੀਓ ਪਾਈ ਸੀ ਉਹਨਾਂ ਦੇ ਉੱਪਰ, ਕਹਿੰਦੇ ਸੀ ਇਹ ਮੇਰਾ ਹੀ ਘਰ ਵਾਲਾ, ਮੈਂ ਜਿੱਦਾਂ ਮਰਜ਼ੀ ਕਰਾਂ, ਮੈਂ ਲੋਕਾਂ ਦੇ ਸਾਹਮਣੇ ਪਿਆਰ ਕਰਾਂ, ਮੈਂ ਜੋ ਮਰਜ਼ੀ ਕਰਾਂ, ਠੀਕ ਹੈ। ਜੇ ਇਹੋ ਜਿਹੀ ਸੋਚ ਹਰ ਔਰਤ ਦੀ ਹੋਣ ਲੱਗ ਗਈ ਨਾ ਵੀ ਇੱਜ਼ਤ ਕੋਈ ਮਾਇਨੇ ਨਹੀਂ ਰੱਖਦੀ, ਤਾਂ ਮੈਨੂੰ ਲੱਗਦਾ ਵੀ ਫਿਰ ਤਾਂ ਬਸ ਜਮਾਂ ਬੇੜਾ ਗਰਕ ਆ ਦੁਨੀਆ ਦਾ। ਹੁਣ ਇੱਕ ਅੰਕਲ ਆਂਟੀ ਨੇ, ਮਤਲਬ ਇੰਨਾ ਬਜ਼ੁਰਗ ਆ ਉਹ ਅੰਕਲ, ਮੈਂ ਪਿਛਲੀ ਵੀਡੀਓ ਦੇ ਵਿੱਚ ਉਹਨਾਂ ਦੀ ਵੀਡੀਓ ਸ਼ੇਅਰ ਕੀਤੀ ਸੀ, ਇੰਨਾ ਬਜ਼ੁਰਗ ਆ ਉਹ ਅੰਕਲ ਤੇ ਉਹ ਆਂਟੀ ਵਿਚਾਰੀ ਲਿੱਸੀ ਜਿਹੀ ਹੈਗੀ ਆ ਤੇ ਉਹਨੂੰ ਚੱਕ ਕੇ ਕਦੇ ਕਿੱਧਰ ਨੂੰ ਘੁਮਾ ਦਿੰਦਾ, ਕਦੇ ਕਿੱਧਰ ਨੂੰ ਘੁਮਾ ਦਿੰਦਾ। ਹੁਣ ਉਹ ਅੰਕਲ ਨੂੰ ਮੈਨੂੰ ਲੱਗਦਾ ਵੀ ਨਾ ਇੱਕ ਵਾਰੀ ਸਮਝਾਉਣਾ ਚਾਹੀਦਾ ਵੀ ਭਾਈ ਪਿਆਰ ਨਾਲ ਸਮਝ ਜਾ। ਆ ਇੱਕ ਹੋਰ ਦੇਖਿਓ ਤੁਸੀਂ, ਆ ਵੀਡੀਓ ਦੇਖਿਓ ਜ਼ਰਾ,
I don't know ਮੇਰੇ ਅਕਾਊਂਟ ਕੌਣ ਕੱਲ ਦਾ ਪੰਗੇ ਲੈ ਰਿਹਾ, ਠੀਕ ਆ? ਕਿਸੇ ਨੇ ਮੇਰਾ ਅਕਾਊਂਟ ਹੈਕ ਕਰਤਾ ਹੈ ਯਾਰ, ਤੁਸੀਂ ਕਿੰਨੇ ਫੁੱਦੂ ਆ। ਉਹ ਮੈਨੂੰ ਕਹਿੰਦਾ ਮੈਂ ਆਪਣਾ ਇੰਸਟਾਗ੍ਰਾਮ ਬੰਦ ਕਰ ਦੇ, ਮੈਂ ਇੰਸਟਾਗ੍ਰਾਮ ਨਹੀਂ ਬੰਦ ਕੀਤਾ। ਉਹ ਬੰਦੇ ਮੇਰਾ ਅਕਾਊਂਟ ਹੈਕ ਕਰਤਾ, ਠੀਕ ਆ? ਜਿਹੜਾ ਕੈਨੇਡੀਅਨ ਜੱਟ, ਉਹਨੇ ਇੱਕ ਹੋਰ ਪੇਜ ਬਣਾਇਆ ਹੈ, ਠੀਕ ਆ? ਮੈਨੂੰ ਪਾ ਪਾ ਕੇ ਫੋਟੋਸ ਟਾਰਚਰ ਕਰ ਰਿਹਾ। I don't know ਮੇਰੇ ਪੇਜ ਤੇ ਮੇਰੀ ਇਹ ਗੱਲ।
ਦੇਖ ਸਕਦੇ ਹੋ ਤੁਸੀਂ ਵੀ ਕੀ ਆ ਇਹ ਚੰਗਾ ਭਲਾ ਮੁੰਡਾ ਇਹ, ਤੇ ਕੀ ਲੱਛਣ ਫੜ ਰੱਖੇ ਨੇ। ਇਹ ਹੈ ਕਿ ਇਹ ਸਿਰਫ ਇੱਕ ਪ੍ਰਮੋਸ਼ਨ ਕਰ ਰਿਹਾ, ਕਰ ਇਹ ਪ੍ਰਮੋਸ਼ਨ ਹੀ ਰਿਹਾ, ਪਰ ਤਰੀਕਾ ਦੇਖ ਲਓ, ਆਪਣੀ ਬੇਇੱਜ਼ਤੀ ਆਪ ਕਰਵਾ ਰਹੇ ਨੇ। ਵੀ ਮਤਲਬ ਇਹਨਾਂ ਦਾ ਮਾਂ ਪਿਓ ਵੀ ਸੋਚਦਾ ਹੋਣਾ ਵੀ ਅਸੀਂ ਚੰਗੇ ਭਲੇ ਮੁੰਡੇ ਜੰਮੇ ਸੀਗੇ, ਚੰਗੇ ਭਲੇ ਇਨਸਾਨ ਨੂੰ ਜੰਮਿਆ ਸੀ, ਤੇ ਪਰ ਇਹ ਬਣ ਕੀ ਗਏ ਨੇ। ਸੱਚੀ ਦੁਨੀਆ ਨਾ ਮਤਲਬ ਕਿੱਧਰਲੇ ਪਾਸੇ ਨੂੰ ਤੁਰ ਪਈ, ਕੀ ਕੁਛ ਕਰਨ ਲੱਗ ਗਈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਇੱਕ Sonu Kaur ਦੀ ਕਲਿੱਪ ਸ਼ੇਅਰ ਕਰਦੀ ਹਾਂ, ਆਹ ਦੇਖਿਓ ਜ਼ਰਾ। ਦੇਖ ਲਈ ਨਾ ਇਹ। ਹੁਣ ਇੱਕ ਹੋਰ ਕਲਿੱਪ ਆ ਉਹਦੀ, ਮੈਂ ਉਹ ਸ਼ੇਅਰ ਕਰਦੀ ਹਾਂ, ਉਹ ਵੀ ਦੇਖਿਓ। ਦੇਖ ਸਕਦੇ ਹੋ, ਮਤਲਬ ਵੀ ਤੁਸੀਂ ਇਹ ਚੀਜ਼ਾਂ, ਜੋ ਵੀ ਮੇਰੇ ਤੋਂ ਵੱਡੇ ਨੇ ਉਮਰ ਦੇ, ਹਨਾ, ਤੁਸੀਂ ਇਹ ਚੀਜ਼ਾਂ ਅਲਾਓ ਕਰੋਗੇ ਆਪਣੀ ਬੱਚੀ ਨੂੰ? ਮੈਂ ਨਾ ਇਹ ਪਹਿਲੀ ਕੁੜੀ ਦੇਖੀ ਐ ਇੱਦਾਂ ਦੀ ਜਿਹੜੀ ਆਫਟਰ ਅੰਗੇਜਮੈਂਟ ਆਪਣੇ ਫਿਓਂਸੇ ਦੇ ਨਾਲ ਇੰਨਾ ਓਪਨਲੀ ਘੁੰਮ ਰਹੀ ਹੈ, ਪਹਿਲੀ ਕੁੜੀ। ਹਾਲਾਂਕਿ ਚਲੋ ਮਤਲਬ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਥੋੜ੍ਹੀ ਜਿਹੀ ਇਹਦੇ ਬਾਰੇ ਗੱਲ ਕੀਤੀ ਸੀ, ਇਸ ਦੇ ਵਿੱਚ ਵੀ ਗੱਲ ਕਰਨਾ ਚਾਹੁੰਦੀ ਕਿਉਂਕਿ ਉਹ ਵੀਡੀਓ ਮੇਰੇ ਸਾਹਮਣੇ ਆਈ ਸੀ ਤਾਂ ਮੈਂ ਸੋਚਿਆ ਤੁਹਾਡੇ ਸਾਹਮਣੇ ਵੀ ਰੱਖਾਂ, ਹਨਾ। ਇੱਕ ਦਿਨ ਇਹਦਾ ਕਹਿਣਾ ਸੀ ਵੀ ਮੇਰੀ ਮਜਬੂਰੀ ਆ, ਮੈਂ ਆਪਣਾ ਘਰ ਮਤਲਬ ਤੋਰਨਾ, ਹਨਾ, ਮੈਂ ਆਪਣੇ ਘਰ ਪਰਿਵਾਰ ਬਾਰੇ ਦੇਖਣਾ, ਤੇ ਮੈਂ ਤਾਂ ਕਰਕੇ ਵੀ ਜਿਹੜੀ ਮਤਲਬ ਕੰਮ ਕਿਹਦਾ ਗਾ, ਫੇਸ ਵੈਲਿਊ ਕਿਹਦੀ ਆ, Sonu Kaur ਦੀ ਆ। ਮਜਬੂਰੀ ਕੀ ਆ ਮੈਨੂੰ ਇਹ ਦੱਸਿਆ ਜਾਵੇ। ਫੇਸ ਵੈਲਿਊ Sonu ਦੀ ਆ ਤਾਂ Sonu ਇਕੱਲੀ ਵੀ ਜਾ ਸਕਦੀ ਹੈ ਜਿੱਥੇ ਜਾਣਾ ਚਾਹੁੰਦੀ ਹੈ। ਇਹ ਸਾਰੀਆਂ ਚੀਜ਼ਾਂ ਨਾ ਜਿਹੜੀਆਂ ਹੈਗੀਆਂ, ਇਹ ਤਾਂ ਸਿਰਫ ਮਜਬੂਰੀ ਮਜਬਾਰੀ, ਇਹ ਸਾਰਾ ਸਿਰਫ ਇੱਕ ਬਹਾਨੇ ਨੇ, ਠੀਕ ਹੈ। ਮੈਂ ਨਹੀਂ ਮੰਨਦੀ ਵੀ ਅੱਜ ਤੱਕ ਕਿਸੇ ਵੀ ਮਾਂ ਪਿਓ ਨੇ ਆਪਣੀ ਧੀ ਨੂੰ ਆਫਟਰ ਅੰਗੇਜਮੈਂਟ ਉਹਦੇ ਫਿਓਂਸੇ ਦੇ ਨਾਲ ਇੰਨਾ ਓਪਨਲੀ ਰਹਿਣ ਲਈ ਜਾਂ ਇੰਨਾ ਓਪਨਲੀ ਘੁੰਮਣ ਦੇ ਲਈ ਪਹਿਲਾਂ ਕਿਸੇ ਨੇ ਭੇਜਿਆ ਹੋਊ ਜਾਂ ਕੋਈ ਭੇਜਦਾ ਹੋਊਗਾ ਜਾਂ ਅੱਗੇ ਕੋਈ ਇੱਦਾਂ ਭੇਜੂਗਾ। ਤਾਂ ਤੁਸੀਂ ਖੁਦ ਸੋਚ ਲਓ ਵੀ ਇਹਨਾਂ ਚੀਜ਼ਾਂ ਦਾ ਅਸਰ ਕੀ ਹੈ। ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤੇ ਹੋ ਸਕਦਾ ਕਿਤੇ ਨਾ ਕਿਤੇ ਮੈਥੋਂ ਗਲਤੀ ਹੋ ਰਹੀ ਹੈ ਕਿਉਂਕਿ ਵੀਡੀਓਜ਼ ਹੁਣ ਤੁਸੀਂ ਵੀਡੀਓਜ਼ ਜਿਹੜੀਆਂ ਹੈਗੀਆਂ ਇੰਨਾ ਪਿਆਰ ਨਹੀਂ ਦੇ ਰਹੇ, ਪਿਛਲੇ ਇੱਕ ਦੋ ਵੀਡੀਓਜ਼ ਨੂੰ ਪਿਆਰ ਨਹੀਂ ਦਿੱਤਾ ਤੁਸੀਂ, ਤਾਂ ਆਪਣੀ ਇਸ ਭੈਣ ਦੀਆਂ ਵੀਡੀਓਜ਼ ਨੂੰ ਪਿਆਰ ਦਿਆ ਕਰੋ, ਅੱਗੇ ਸ਼ੇਅਰ ਕਰ ਦਿਆ ਕਰੋ। ਚੈਨਲ ਨੂੰ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ। Thank you ਜੀ।